ਆਪ ਸਭ ਨੂੰ ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਤੰਦਰੁਸਤ ਹੋਵੋਗੇ। ਤਾਂ ਅੱਜ ਮੈਂ ਆਪਣੀ ਕਿਤਾਬ ਪੜ੍ਹ ਰਹੀ ਸਾਂ, ਉਸ ਦੇ ਵਿੱਚ ਮੈਨੂੰ ਇੱਕ ਬਹੁਤ ਹੀ ਸ਼ਾਨਦਾਰ ਕਹਾਣੀ ਲੱਭੀ। ਉਹ ਕਹਾਣੀ ਨੂੰ ਪੜ੍ਹ ਕੇ ਮੇਰਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਉਸ ਕਹਾਣੀ ਦਾ ਨਾਮ ਸੀ ਰੂਬਲ ਦਾ ਜਨਮ ਦਿਨ। ਇਸ ਕਹਾਣੀ ਵਿੱਚ ਇੱਕ ਮੁੰਡਾ ਸੀ ਜਿਸ ਦਾ ਨਾਮ ਸੀ ਰੂਬਲ। ਉਹ ਹਰ ਵਾਰ ਆਪਣੇ ਮਾਤਾ ਪਿਤਾ ਨਾਲ ਜ਼ਿੱਦ ਕਰਕੇ ਆਪਣੇ ਤੋਹਫੇ ਲੈਂਦਾ ਸਨ, ਪਰ ਉਸਦੇ ਜਨਮ ਦਿਨ ਆ ਰਿਹਾ ਸੀ, ਪਰ ਉਸਨੇ ਆਪਣੇ ਮੰਮਾ ਪਾਪਾ ਨੂੰ ਆਪਣੇ ਤੋਹਫੇ ਬਾਰੇ ਕੁਛ ਵੀ ਨਹੀਂ ਦੱਸਿਆ। ਅਤੇ ਉਹ ਰੂਬਲ ਦੇ ਪਿਤਾ ਨੇ ਉਸਨੂੰ ਪੁੱਛਿਆ, "ਰੂਬਲ, ਤੇਰਾ ਜਨਮ ਦਿਨ ਆ ਰਿਹਾ ਹੈ, ਤੂੰ ਕੀ ਤੋਹਫਾ ਲੈਣਾ ਹੈ?" ਤਾਂ ਰੂਬਲ ਨੇ ਉਸਦੇ ਪਿਤਾ ਨੂੰ ਬੋਲਿਆ, "ਪਾਪਾ, ਮੇਰਾ ਜਨਮ ਦਿਨ ਕੱਲ੍ਹ ਹੈ, ਮੈਂ ਕੱਲ੍ਹ ਹੀ ਦੱਸਾਂਗਾ।" ਸਵੇਰ ਹੋਈ, ਰੂਬਲ ਦੇ ਪਿਤਾ ਨੇ ਉਸਨੂੰ ਫੇਰ ਪੁੱਛਿਆ, "ਰੂਬਲ, ਮੈਂ ਮੈਂ ਬਾਜ਼ਾਰ ਜਾ ਰਿਹਾ ਹਾਂ, ਤੇਰੇ ਲਈ ਕੀ ਤੋਹਫਾ ਲੈ ਕੇ ਆਉਣਾ ਹੈ?" ਰੂਬਲ ਨੇ ਬੋਲਿਆ, "ਪਾਪਾ, ਮੈਂ ਆਪਣਾ ਜਨਮ ਦਿਨ ਸ਼ਾਮ ਦੇ ਚਾਰ ਵਜੇ ਮਨਾਉਣਾ ਹੈ, ਤਾਂ ਮੈਂ ਸ਼ਾਮ ਨੂੰ ਹੀ ਦੱਸਾਂਗਾ।" ਰੂਬਲ ਦੇ ਮੰਮੀ ਪਾਪਾ ਇਹ ਸੁਣ ਕੇ ਹੈਰਾਨ ਸਨ ਅਤੇ ਸੋਚ ਰਹੇ ਸਨ, ਆਖਿਰ ਰੂਬਲ ਕੀ ਚਾਹੁੰਦਾ ਹੈ? ਅੱਗੇ ਤਾਂ ਉਹ ਆਪਣੇ ਜਨਮ ਦਿਨ 'ਤੇ ਆਪਣਾ ਤੋਹਫਾ ਅੜ ਕੇ ਲੈਂਦਾ ਸੀ, ਹੁਣ ਉਸਨੂੰ ਕੀ ਹੋਇਆ? ਸ਼ਾਮ ਦੇ ਚਾਰ ਵੱਜ ਗਏ, ਰੂਬਲ ਦੇ ਜਨਮ ਦਿਨ ਦੀਆਂ ਤਿਆਰੀਆਂ ਹੋ ਰਹੀਆਂ ਸਨ। ਰੂਬਲ ਦੇ ਦੋਸਤ ਘਰ ਆ ਗਏ ਸਨ, ਪਰ ਰੂਬਲ ਦੇ ਮੰਮੀ ਪਾਪਾ ਇਹ ਸੋਚ ਰਹੇ ਸਨ, ਰੂਬਲ ਕੀ ਹੋਇਆ, ਉਹ ਆਪਣੇ ਜਨਮ ਦਿਨ ਦਾ ਤੋਹਫਾ ਕਿਉਂ ਨਹੀਂ ਮੰਗ ਰਿਹਾ? ਤਾਂ ਰੂਬਲ ਜਦੋਂ ਉਸਨੇ ਰੂਬਲ ਨੂੰ ਦੇਖਿਆ ਤਾਂ ਰੂਬਲ ਆਪਣੇ ਦੋਸਤਾਂ ਨਾਲ ਮਿਲ ਕੇ ਘਰ ਦੇ ਬਗੀਚੇ ਵਿੱਚ ਬਹੁਤ ਸਾਰੇ ਟੋਏ ਪੱਟ ਕੇ ਪੌਦੇ ਲਗਾ ਰਹੇ ਸਨ। ਰੂਬਲ ਦੇ ਪਿਤਾ ਨੇ ਰੂਬਲ ਨੂੰ ਪੁੱਛਿਆ, "ਰੂਬਲ, ਇਹ ਕੀ ਹੋ ਰਿਹਾ ਹੈ?" ਰੂਬਲ ਨੇ ਬੋਲਿਆ, "ਪਾਪਾ, ਤੁਸੀਂ ਮੇਰੇ ਜਨਮ ਦਿਨ ਦਾ ਤੋਹਫਾ ਦੇਣਾ ਚਾਹੁੰਦੇ ਸਨ, ਤਾਂ ਇਹ ਪੌਦੇ ਹੀ ਮੇਰੇ ਜਨਮ ਦਿਨ ਦਾ ਤੋਹਫਾ ਸਨ। ਸਾਡੇ ਅਧਿਆਪਕਾ ਕਹਿੰਦੇ ਹਨ ਕਿ ਸਾਨੂੰ ਆਪਣੇ ਜਨਮ ਦਿਨ 'ਤੇ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ ਤਾਂ ਕਿ ਸਾਡਾ ਵਾਤਾਵਰਨ ਹਰ ਹਮੇਸ਼ਾ ਹਰਾ ਭਰਾ ਰਹੇ।" ਰੂਬਲ ਦੇ ਮੰਮੀ ਪਾਪਾ ਨੇ ਉਸਨੂੰ ਘੁੱਟ ਕੇ ਪਿਆਰ ਕੀਤਾ ਅਤੇ ਸੋਚ ਉਹ ਸੋਚ ਰਹੇ ਸਨ, ਜੇ ਸਭ ਸਭ ਦੀ ਸੋਚ ਰੂਬਲ ਜਿਹੀ ਜਿਹੀ ਹੋਵੇ ਤਾਂ ਤਾਂ ਪ੍ਰਦੂਸ਼ਣ ਪ੍ਰਦੂਸ਼ਣ ਜਿਹਾ ਨਾਮ ਦੀ ਕੋਈ ਚੀਜ਼ ਨਾ ਹੋਵੇ। ਤਾਂ ਦੋਸਤੋ, ਸਾਨੂੰ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ, ਕਿਉਂਕਿ ਅਸੀਂ ਅਕਸਰ ਕਹਿੰਦੇ ਹਾਂ ਕਿ ਸਾਨੂੰ ਬਹੁਤ ਗਰਮੀ ਲੱਗ ਰਹੀ ਹੈ। ਇਹ ਸਾਰੀਆਂ ਗਰਮੀ ਦੇ ਵਿੱਚੋਂ ਇੱਕ ਇੱਕ ਚੀਜ਼ ਵੀ ਹੈ, ਜੋ ਹੈ ਸਾਡੇ ਪੇੜ ਕੱਟਣਾ। ਸਾਨੂੰ ਪੇੜ ਪੌਦੇ ਨਹੀਂ ਕੱਟਣੇ ਚਾਹੀਦੇ, ਸਗੋਂ ਪ ਪੇੜ ਪੌਦੇ ਲਗਾਉਣੇ ਚਾਹੀਦੇ ਹਨ ਤਾਂ ਕਿ ਸਾਡਾ ਵਾਤਾਵਰਨ ਹਰਾ ਭਰਾ ਰਹੇ। ਤਾਂ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਧੰਨਵਾਦ।